ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਤੁਹਾਡਾ? Gagan cycling ਵਲੌਗ ਦੇ ਵਿੱਚ ਸਵਾਗਤ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗਗਨ ਤੇ YouTube channel ਨਾਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਨਹਾ ਲਏ ਤੇ ਹੁਣ ਆਪਾਂ ਪਿੰਡ ਵੱਲ ਨੂੰ ਵਾਪਸੀ ਜਾ ਰਹੇ ਹਾਂ ਅਨੰਦਪੁਰ ਤੋਂ Jarg ਲਈ। ਤੇ ਜਾਂਦੇ ਹੋਏ ਆਪਾਂ ਗੁਰਦੁਆਰੇ ਸਾਹਿਬ ਦੇ ਦੋ ਦੇ ਦਰਸ਼ਨ ਕਰਨੇ, ਬਾਬਾ ਬੁੱਢਣ ਦਾ ਤੇ ਬਾਬਾ ਗੁਰਦਿੱਤਾ ਜੀ। ਤੇ ਵਲੌਗ ਪੂਰਾ ਦੇਖਿਆ ਕਰੋ ਤੇ ਕੋਈ ਕਮੀ ਪੇਸ਼ੀ ਹੋਈ ਤਾਂ ਜ਼ਰੂਰ ਦੱਸਿਆ ਕਰੋ, ਕਿਉਂਕਿ ਆਪਾਂ ਸਟਾਰਟਿੰਗ ਕਰੀ ਵਾਲੀ ਨਵੀਂ ਨਵੀਂ ਹੁਣੇ ਹੁਣੇ। ਜ਼ਰੂਰ ਦੱਸਿਆ ਕਰੋ ਯਾਰ, ਜੋ ਵੀ ਤੁਸੀਂ ਚੰਗਾ ਹੋਇਆ ਮਾੜਾ ਹੋਇਆ ਦੱਸਿਆ ਕਰੋ। ਲੋ ਵੀ ਆਹ ਹੈ ਸਾਡੀ ਸਾਈਕਲ ਹੀ ਦਾ ਰਾਜ। ਲੋ ਵੀ ਆਹ ਖੜੇ ਜੀ ਆਪਣੇ ਸਾਈਕਲ, ਲੌਕ ਦਿੱਤੇ ਆਪਾਂ ਖੋਲ ਤੇ, ਬਸ ਗੈਰੀ ਬਾਈ ਲੱਗਿਆ ਖੋਲਣ ਲੌਕ ਹੁਣ, ਤੇ ਫਿਰ ਕਰਦੇ ਆਪਾਂ ਸਮਾਨ ਪੈਕ। ਸਮਾਨ ਵੀ ਆਪਣਾ ਪਿਆ, ਬਸ ਬੋਤਲ ਆ ਇੱਕ, ਬਾਕੀ ਤੁਹਾਨੂੰ ਪਤਾ ਸਾਰਾ ਬੈਗ ਆਪਣਾ ਚੱਕਵਾਂ ਹੀ ਆ। ਤੇ ਬਸ ਓਕੇ ਆ। ਆਹ ਸੀਗੀ ਆਪਣੀ ਸਰਾਂ ਜਿੱਥੇ ਆਪਾਂ ਸੀਗੇ ਰਾਤ। ਲੋ ਵੀ ਆਹ ਖੜੀ ਆਪਣੀ ਸਨ ਕ੍ਰੋਸ, ਸਮਾਨ ਆਪਣਾ ਪੂਰਾ ਪੈਕ ਆ, ਆਪਾਂ ਪਾਉਣ ਲੱਗਿਆ ਚਾਲੇ। ਉਹ ਖੜਾ ਆਪਣਾ ਗੈਰੀ ਬਾਈ ਵੀ ਪੂਰਾ ਰੈਡੀ ਆ। ਤੇ ਭਾਈ ਬਚਿੱਤਰ ਸਿੰਘ ਯਾਤਰੀ ਨਿਵਾਸ ਤੋਂ ਆਪਾਂ ਤੁਰ ਪਏ, ਹੁਣ ਜਾਵਾਂਗੇ ਆਪਾਂ ਮੱਥਾ ਟੇਕਣ ਪਹਿਲਾਂ, ਫਿਰ ਉਸ ਤੋਂ ਬਾਅਦ ਤੁਰਾਂਗੇ ਆਪਾਂ ਆਪਣੇ ਪਿੰਡ ਵੱਲ ਨੂੰ, ਚਾਲੇ ਪਾਵਾਂਗੇ। ਤੇ ਰਸਤੇ 'ਚ ਆਪਣੇ ਦੋ ਗੁਰਦੁਆਰੇ ਰਹਿ ਗਏ, ਗੁਰਦੁਆਰਾ ਬਾਬਾ ਬੁੱਢਣ ਸਾਹਿਬ ਜੀ ਦਾ ਤੇ ਬਾਬਾ ਗੁਰਦਿੱਤਾ ਜੀ ਦਾ, ਤੇ ਆਪਾਂ ਲੰਗਰ ਪਾਣੀ ਵੀ ਉੱਥੇ ਹੀ ਛਕਾਂਗੇ, ਔਰ ਉਹ ਆਪਾਂ ਨੂੰ ਹੈਗੇ ਉਹ ਬਾਰਾਂ ਤੇਰਾਂ ਕਿਲੋਮੀਟਰ। ਲਓ ਵੀ ਆਪਾਂ ਸਾਈਕਲ ਲਾ ਤੇ ਤੇ ਹੁਣ ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਆਨੰਦਗੜ੍ਹ ਸਾਹਿਬ।
ਆ ਵੀ ਆਪਾਂ ਨੂੰ ਬਾਬਾ ਬੁੱਢਣ ਸਾਹਿਬ ਰਹਿ ਗਿਆ ਸਿਰਫ ਦੋ ਕਿਲੋਮੀਟਰ ਦੂਰ ਤੇ ਬਰਾਬਰ ਆਪਣੇ ਹਾਈਵੇ ਆਪਾਂ ਜਾ ਰਹੇ ਨਹਿਰ ਦੇ ਨਾਲ ਨਾਲ। ਦੇਖੋ ਸਵੇਰ ਦਾ ਵਿਊ ਕਿੰਨਾ ਘੈਂਟ ਆ, ਜਾਨਵਰਾਂ ਦੀ ਚੀਚੀ, ਸ਼ਾਂਤ ਮਾਹੌਲ, ਸਾਈਕਲ ਤੇ ਸਫ਼ਰ, ਇੱਕ ਇੱਕ ਪੈਡਲ ਨਾਲ ਇੱਕ ਇੱਕ ਯਾਦਾਂ ਸੜਦਾ ਹੋਇਆ। ਯਾਰ ਜਿੱਦਣ ਦਾ ਸਫ਼ਰ ਕਰ ਰਿਹਾ ਮੇਰਾ ਗਲਾ ਨਹੀਂ ਲੋਟ ਆ ਰਿਹਾ, ਮਤਲਬ ਗਲਾ ਦੁਖ ਵੀ ਨਹੀਂ ਰਿਹਾ ਤੇ ਕੋਈ ਅਜੀਬ ਜਿਹਾ ਬਸ ਆਹ ਸਾਊਂਡ ਇੱਦਾਂ ਦਾ ਸਾਊਂਡ ਆਈ ਜਾ ਰਿਹਾ। ਵੀਡੀਓ ਵੀ ਕਈ ਵਾਰ ਐਂ ਲੱਗਦਾ ਵੀ ਅਗਲਾ ਕੋਈ ਪਤਾ ਨਹੀਂ ਸਾਹ ਸੂਹ ਚੜ੍ਹ ਗਿਆ, ਪਰ ਆਪਾਂ ਫਿੱਟ ਆ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ। ਤੇ ਗਲੇ ਕਰਕੇ ਨਾ ਥੋੜ੍ਹਾ ਜਿਹਾ ਪ੍ਰੋਬਲਮ ਆ। ਆਪਣਾ ਨਾਲ ਵਾਲਾ ਵੀਰ ਗਹਿਰੀ ਬਾਈ। ਲਓ ਜੀ ਪੁਲ ਵੀ ਚੜ੍ਹ ਗਏ ਆਪਾਂ ਤੇ ਆਪਾਂ ਜਾਣਾ ਇੱਧਰ ਨੂੰ, ਇੱਥੋਂ ਮੁੜਾਂਗੇ ਆਪਾਂ। ਤੇ ਲਿਖਿਆ ਹੋਇਆ ਗੁਰਦੁਆਰਾ ਚਰਨ ਕਮਲ ਸਾਹਿਬ ਕੀਰਤਪੁਰ ਸਾਹਿਬ ਭਾਗ ਵਾਲਾ। ਉਹ ਕਰਦੇ ਆਪਾਂ ਯੂੰ, ਆਹ ਲਿਖਿਆ ਹੋਇਆ। ਤੇ ਇੱਧਰ ਨਹਿਰ। ਜ਼ੁਕਾਮ ਹੋ ਗਿਆ ਸਵੇਰੇ ਸਵੇਰੇ ਨਾ, ਥੋੜ੍ਹਾ ਮੌਸਮ ਦਾ ਫਰਕ ਪੈ ਗਿਆ, ਸਿੱਕ ਆਉਂਦੀ ਆਉਂਦੀ ਰਹਿ ਗਈ। ਓਹੋ, ਸਾਈਕਲ ਤੇ ਪਹੁੰਚ ਕੇ ਬਾਬਾ ਬੁੱਢਣ ਸਾਹਿਬ ਤੇ ਦੇਖੋ ਦਰਗਾਹ ਬਣੀ ਹੋਈ ਆ ਬੁੱਢਣ ਸਾਹਿਬ। ਇੱਧਰ ਹੈਗਾ ਹਾਂ, ਇੱਧਰ ਲੰਗਰ ਹਾਲ, ਇੱਧਰ ਦੁਕਾਨਾਂ ਕੁਛ ਕੁ ਖੁੱਲ੍ਹੀਆਂ, ਕੁਛ ਖੁੱਲ੍ਹ ਰਹੀਆਂ ਨੇ। ਟਾਈਮ ਹੋ ਚੱਲਿਆ ਸੱਤ ਵੱਜਣ ਵਾਲੇ ਆ, ਸੱਤ ਵੱਜ ਗਏ, ਮਤਲਬ ਇੱਕ ਮਿੰਟ ਰਹਿੰਦਾ, ਸੱਤ ਹੀ ਵੱਜ ਗਏ। ਉਧਰ ਮਿੱਠਾ ਮਿੱਠਾ ਨਿਕਲ ਰਿਹਾ ਸੂਰਜ ਤੇ ਆਹ ਖੜਿਆ ਸਾਈਕਲ ਆ ਆਪਣਾ ਗੈਰੀ ਤੂਰ ਵੀਡੀਓ ਬਣਾਉਂਦਾ ਹੋਇਆ। ਬਾਬਾ ਬੁੱਢਣ ਸਾਹਿਬ ਦੀਆਂ ਬੱਕਰੀਆਂ ਸ਼ੇਰ ਚਾੜਦਾ, ਬਹੁਤ ਹੀ ਜ਼ਿਆਦਾ ਕਰਨੀ ਵਾਲੇ ਬਾਬਾ ਬਾਬਾ ਬੁੱਢਣ ਸਾਹਿਬ। ਕਰਾਉਂਦੇ ਆਪਾਂ ਦਰਸ਼ਨ ਉਹਨੂੰ ਅੱਗੇ ਅੰਦਰ ਜਾ ਕੇ।
ਇਹ ਅਰਦਾਸ ਹੈ ਕਿ ਬਾਬਾ ਬੁੱਢਣ ਸਾਹਿਬ ਜੀ, ਬਾਬਾ ਜੀ ਦੇ ਲੋਕੇ ਦੇ ਵਿੱਚ ਆਏ, ਜਿੱਥੇ ਬਾਬਾ ਗੁਰਦੁਆਰਾ ਸਾਹਿਬ ਤੇ ਬੈਠ ਕੇ ਬਾਬਾ ਜੀ ਨੇ ਪਰਮਾਤਮਾ ਦੇ ਪ੍ਰਮਾਤਮਾ ਨਾਮ ਜਪੇ। ਆਪ ਨੇ ਆਪਣੇ ਬੱਕਰੀਆਂ ਕੀਤਾ।
ਇਹ ਉਹ ਬਾਬੇ ਨੇ ਚਿੱਤ ਲਾ ਕੇ ਰੱਖ ਲਿਆ ਤੇ ਸਮੇਂ ਦੀ ਉਡੀਕ ਵਿੱਚ ਬੈਠ
ਲਓ ਵੀ ਆਪਾਂ ਬਾਬਾ ਬੁੱਢਣ ਸਾਹਿਬ ਦੇ ਚਾਹ ਛਕ ਰਹੇ ਹਾਂ ਤੇ ਉਹ ਸਾਹਮਣੇ ਦਰਗਾਹ।
ਆਪ ਜੀ ਦੇ ਇੱਥੇ ਬਾਬਿਆਂ ਦੇ ਬਹੁਤ ਪਿਆਰ ਸਤਿਕਾਰ ਨਾਲ ਦਰਸ਼ਨ ਹੁੰਦੇ ਆ।
ਲਓ ਵੀ ਆਪਾਂ ਬਾਬਾ ਬੁੱਢਣ ਸਾਹਿਬ ਦੇ ਰਸਤੇ ਤੋਂ ਪੌੜੀਆਂ ਤੋਂ ਉਤਰਦੇ ਸਾਰ ਉੱਧਰ ਦੀ ਉਰੇ ਆ ਗਏ। ਆਪਾਂ ਪੌੜੀਆਂ ਨਾਲ ਹੀ ਆਏ ਹਾਂ ਤੇ ਹੁਣ ਆਪਾਂ ਜਾਵਾਂਗੇ ਬਾਬਾ ਗੁਰਦਿੱਤਾ ਜੀ ਦੇ, ਉਹ ਪੌੜੀਆਂ ਰਾਹੀਂ ਪਾਰ ਕਰਕੇ ਉਧਰ ਦੀ। ਪੰਗਾ ਲੈ ਲਿਆ ਪੌੜੀਆਂ ਉਤਰਨ ਦਾ, ਪਰ ਕੋਈ ਚੱਕਰ ਨਹੀਂ, ਕਿਉਂਕਿ ਉਹ ਨਹੀਂ ਅਸੀਂ ਉਹ ਜਿਹੜਾ ਦੂਜਾ ਪੁਲ ਆ ਨਾ, ਉਹ ਉਹਦੇ ਥੱਲੋਂ ਦੀ ਆ ਕੇ ਫਿਰ ਪਾਏ ਆਉਣਾ ਸੀ ਘੁੰਮ ਕੇ। ਸੋ ਆਪਾਂ ਹੁਣ ਪੌੜੀਆਂ ਚੜ੍ਹਨੀਆਂ ਨੇ, ਹੁਣ ਉੱਥੇ ਵੀ ਸਾਈਕਲ ਚੜਾਂਗੇ ਉਹ ਪੌੜੀਆਂ ਤੇ। ਤੇ ਇੱਧਰ ਨਹਿਰ ਸਾਹਮਣੇ। ਹਾਂ ਸਹੀ ਗੱਲ ਆ। ਤਾਂ ਆਪਾਂ ਥੋੜ੍ਹਾ ਫੋਟੋ ਸ਼ੂਟ ਕਰਨ ਲੱਗ ਗਏ ਸੀ ਤੇ ਬਾਈਆਂ ਟੂ ਮੱਚ ਲੇਟ ਹੋ ਗਏ, too much too much late ਹੋ ਗਏ। ਹੁਣ ਆਪਾਂ ਪੌੜੀ ਚੜ੍ਹਨੇ ਨੇ ਹੁਣ ਆਹ। ਆਪਾਂ ਪਹਿਲਾਂ ਉਹ ਉੱਧਰੋਂ ਆਏ ਆ। ਲਓ ਵੀ ਆਪਾਂ ਪਹੁੰਚ ਗਏ ਪੰਜਾਬ ਸਾਈਕਲ ਤੇ ਸਫ਼ਰ ਪੰਜਾਬ ਦਾ ਕਰਦੇ ਕਰਦੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ। ਤੇ ਬਾਬਾ ਗੁਰਦਿੱਤਾ ਜੀ ਦੇ ਸਮਾਗਮ ਦੀਆਂ ਤਿਆਰੀਆਂ ਹੋ ਰਹੀਆਂ ਨੇ। ਧੰਨ ਧੰਨ ਬਾਬਾ ਗੁਰਦਿੱਤਾ ਜੀ।
ਲਓ ਵੀ ਸਫ਼ਰ ਦੇ ਦੌਰਾਨ ਆਪਾਂ ਨੂੰ ਮਿਲੇ ਜੀ ਬਾਬਾ ਜੀ।
ਕਾਲੇ ਕਾਲੇ ਕਾਲੇ, ਠੀਕ ਹੈ, ਠੀਕ ਹੈ ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਬਾਬਾ ਜੀ ਠੀਕ ਠਾਕ ਹੋ? ਚਲੋ ਆਪਾਂ ਨੂੰ ਅਨੰਦਪੁਰ ਸਾਹਿਬ ਜਦੋਂ ਵੀ ਜਾਂਦੇ ਆ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਹੋਰ ਬਾਬਾ ਜੀ ਠੀਕ ਠਾਕ ਹੋ? ਸਰੀਰ ਦੱਸੋ ਕਿਵੇਂ?
ਹਾਂ, ਠੀਕ ਆ ਬਾਈ, ਠੀਕ ਹੈ।
ਚਲੋ ਦੇਖ ਲਓ ਬਾਬਾ ਜੀ ਵੀ ਸਿੰਪਲ ਸਾਈਕਲ ਤੇ ਆਪਣੇ ਨਾਲ ਹੀ ਪੁਲ ਚੜੇ ਨੇ। ਤੇ
ਠੀਕ।
ਹੋਰ ਦੱਸੋ ਬਾਬਾ ਜੀ ਕੁਛ ਸੇਵਾ? ਆਪਾਂ ਜਦੋਂ ਵੀ ਅਨੰਦਪੁਰ ਤੋਂ ਸਫ਼ਰ ਕਰਦੇ ਆਪਾਂ ਨੂੰ ਕੋਈ ਨਾ ਕੋਈ ਬਜ਼ੁਰਗ ਬੰਦਾ ਟੱਕਰਦਾ ਹੀ ਟੱਕਰਦਾ।
ਮੈਂ ਵੀ ਅਨੰਦਪੁਰ ਤੋਂ ਆਇਆ ਜੀ।
ਬਾਬਾ ਜੀ ਵੀ ਅਨੰਦਪੁਰ ਤੋਂ ਹੀ ਆਏ। ਦੇਖੋ ਬਾਬਾ ਜੀ ਵੀ ਸਵੇਰੇ ਪੰਦਰਾਂ ਵੀਹ ਕਿਲੋਮੀਟਰ ਸਾਈਕਲ ਚਲਾ ਕੇ ਆਉਂਦੇ ਆ।
ਹਾਂ, ਅਨੰਦਪੁਰ, ਅਨੰਦਪੁਰ। ਹਾਂ ਜੀ।
ਬਾਬਾ ਜੀ ਕਹਿੰਦੇ ਸਾਈਕਲ ਜ਼ਰੂਰੀ ਆ।
ਹਾਂ ਜੀ, ਹਾਂ ਜੀ।
ਸਹੀ ਆ, ਸਹੀ ਆ ਬਾਬਾ ਜੀ, ਆਪਾਂ ਵੀ ਦੇਖ ਲਓ ਸਾਈਕਲ ਤੇ ਸਫ਼ਰ ਕਰ ਰਹੇ ਆ।
ਚੰਗਾ ਬਾਬਾ ਜੀ, ਠੀਕ ਹੈ, ਠੀਕ ਠੀਕ ਠੀਕ।
ਠੀਕ ਆ ਬਾਬਾ ਜੀ, ਓਕੇ। ਲਓ ਵੀ ਸਫ਼ਰ ਕਰਦੇ ਕਰਦੇ ਆਪਾਂ ਪਹੁੰਚ ਗਏ ਕੀਰਤਪੁਰ ਸਾਹਿਬ ਤੋਂ ਅੱਗੇ ਥੋੜ੍ਹਾ ਜਿਹਾ, ਮਤਲਬ ਕਿੰਨਾ ਕੁ ਅੱਗੇ ਪਹੁੰਚ ਗਏ ਤੁਹਾਨੂੰ ਆਪਾਂ ਦਿਖਾਉਂਦੇ ਆ। ਆਪਾਂ ਪਹੁੰਚ ਗਏ ਪੰਦਰਾਂ ਕਿਲੋਮੀਟਰ ਸਫ਼ਰ ਤੈਅ ਕਰਿਆ ਹਾਲੇ ਤੱਕ ਤੇ ਟਾਈਮ ਇੱਕ ਘੰਟਾ ਲੱਗ ਗਿਆ, ਇੱਕ ਘੰਟਾ। ਉਹ ਸਾਹਮਣੇ ਇੱਥੇ ਬਈ ਨਲਕੇ ਤੇ ਪਾਣੀ ਗੇੜਦਾ, ਆਪਾਂ ਉੱਥੋਂ ਪਾਣੀ ਭਰਿਆ। ਤੇ ਯਾਰ ਜ਼ੁਕਾਮ ਨੇ ਬੱਸ ਕਰਾਈ ਪਈ ਆ। ਕੱਲ੍ਹ ਰਾਤ ਮੈਡੀਕਲ ਤੋਂ ਲੈਤੀ ਸੀਗੀ ਥੋੜ੍ਹੀ ਜਿਹੀ, ਆਹ ਕੀ ਕਹਿੰਦਾ ਉਹਦਾ ਨਾਂ ਨੂੰ ਤਾਂ ਮੈਨੂੰ ਪਤਾ ਨਹੀਂ। ਤੇ ਇਹ ਹੁਣ ਦੇਖਦੇ ਜੂਸ ਨੇ ਯਾਰ, ਗਲੇ 'ਚ ਖਰਾਸ, ਜ਼ੁਕਾਮ, ਪਤਾ ਨਹੀਂ ਹਵਾ ਹਵਾ ਲੱਗ ਗਈ ਸਵੇਰੇ, ਅੱਜ ਥੋੜ੍ਹਾ ਜ਼ਿਆਦਾ ਹੋ ਗਿਆ। ਤੇ ਆਹ ਰੋਡ ਆਪਾਂ ਜਾਣਾ ਤੇ ਉਹ ਰੋਡ ਆਪਾਂ ਆਏ ਆ। ਤਾਂ ਉਹ ਦੂਜਾ ਬਾਈ ਆਪਣਾ ਨਾਲ ਦਾ ਉਹ ਆ ਰਿਹਾ, ਉਹ ਕਹਿੰਦਾ ਮੈਂ ਥੋੜ੍ਹੀ ਜਿਹੀ ਵੀਡੀਓ ਬਣਾ ਕੇ ਆਉਣਾ ਨਹਿਰ ਕੋਲ। ਮੈਂ ਕਿਹਾ ਬਣਾਇਓ ਬਣਾਇਓ। ਆਹ ਖੜਾ ਉਹਦਾ ਸਾਈਕਲ ਬਾਈ ਦਾ ਬਿਟਵਿਨ ਪੰਜ ਸੌ ਚਾਲੀ। ਲਓ ਵੀ ਪਹੁੰਚ ਗਏ ਆਪਾਂ ਹੋ ਰੋਪੜ ਵਾਲੇ ਪੁਲ ਤੇ। ਵਿਊ ਨਹਿਰ। ਲਓ ਵੀ ਸਫ਼ਰ ਕਰਦੇ ਕਰਦੇ ਪਹੁੰਚ ਗਏ। ਨਾਲ ਆਪਣੇ ਗੈਰੀ ਬਾਈ ਦਿਖਾਉਣਾ ਤੁਹਾਨੂੰ ਗੈਰੀ ਬਾਈ ਵੀ। ਤੇ ਆਓ ਆ ਗਏ ਗੈਰੀ ਉਸਤਾਦ ਜੀ। ਹਾਂਜੀ ਬਾਈ ਜੀ, ਸਫ਼ਰ ਕਿਵੇਂ ਚੱਲ ਰਿਹਾ?
ਸਫ਼ਰ ਵਧੀਆ ਨਹੀਂ ਹੈਗਾ, ਬਹੁਤ ਵਧੀਆ ਵਾ,
ਬਹੁਤ ਵਧੀਆ, ਵਧੀਆ ਨਹੀਂ ਹੈਗਾ, ਬਹੁਤ ਵਧੀਆ। ਦੇਖੋ ਹੁਣ ਕਿੰਨਾ ਘੈਂਟ ਵਿਊ ਅਸੀਂ ਪਾਰ ਕਰਕੇ ਹਟੇ ਹਾਂ।
ਬਹੁਤ ਵਧੀਆ ਵਾ।
ਸੱਚੀ ਗੱਲ ਆ, ਗਰਮੀ ਵੀ ਥੋੜੀ ਹੈ ਪਰ ਕੋਈ ਚੱਕਰ ਨਹੀਂ,
ਕਰਨ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ, ਸਰੀਰ ਭਖਿਆ ਹੋਇਆ ਪੂਰਾ।
ਪਤਾ ਹੀ ਨਹੀਂ ਲੱਗਦਾ। ਸਰੀਰ ਪੂਰਾ ਭਖਿਆ ਬਾਈ ਜੀ ਦਾ। ਦੇਖੋ ਸਾਹਮਣੇ ਵਿਊ ਤੇ ਪਿੱਛੇ ਵੀ ਦੇਖੋ। ਆ ਜਾ ਆ ਜਾ ਭਾਈ, ਅਸੀਂ ਕਿਹੜਾ ਤੈਨੂੰ ਰੋਕਦੇ ਹਾਂ ਬਾਈ। ਮੂੰਹ ਦਾ ਤੁਸੀਂ ਆਪ ਦੇਖ ਸਕਦੇ ਹੋ। ਤੇ ਉਹ ਆਪਣਾ ਗੈਰੀ ਬਾਈ ਵੀ ਆਉਂਦਾ, ਗਰਮੀ ਜ਼ਿਆਦਾ ਕਰਕੇ ਲਓ ਮੂੰਹ ਸਿਰ ਇੱਕ ਉਹ ਆਉਂਦਾ ਆਪਣਾ ਗੈਰੀ ਬਾਈ।
ਆ ਖੜੀ ਆ ਆਪਣੀ ਸਾਈਕਲ, ਆ ਸੈੱਟ ਹੋਇਆ ਪਿਆ ਕੰਮ ਪੂਰਾ। ਲੈ ਆ ਆਇਆ ਗੈਰੀ ਵਾ। ਲਓ ਵੀ, ਗਾਣਿਆਂ ਦੇ ਨਾਲ ਸਫ਼ਰ ਦਾ ਆਨੰਦ ਲੈਂਦੇ ਹੋਏ, ਕੱਲੇ ਕੱਲੇ ਪੈਡਲ ਦੇ ਨਾਲ ਨਜ਼ਾਰੇ ਨਾਲ ਸਫ਼ਰ ਪਿੰਡਾਂ ਵੱਲ ਨੂੰ ਚਾਲੇ ਪਾਉਂਦੇ ਹੋਏ। ਤੇ ਦੇਖੋ, ਆਹ ਪੁਲ ਆਪਾਂ ਪਾਰ ਕਰਿਆ। ਗੱਲ ਕਰੀਏ ਸਫ਼ਰ ਦੀ ਤੇ ਹੁਣ ਤੱਕ ਆਪਾਂ ਕੱਢਤਾ ਅਠਾਈ ਕਿਲੋਮੀਟਰ, ਇੱਕ ਘੰਟਾ ਬਿਆਲੀ ਮਿੰਟ ਹੋ ਗਏ। ਸਫ਼ਰ ਕਰਦੇ ਕਰਦੇ ਪਹੁੰਚ ਗਏ ਆਪਾਂ ਰੋਪੜ ਦੇ ਵਿੱਚ, ਐਂਟਰ ਕਰਨ ਲੱਗਿਆ। ਕਹਿੰਦੇ ਕਿਲੋ ਦੋ ਕਿਲੋਮੀਟਰ ਦਾ ਫਰਕ ਰਹਿ ਗਿਆ। ਸਫ਼ਰ ਸੈਂਤੀ ਕਿਲੋਮੀਟਰ ਆਪਾਂ ਤੈਅ ਕਰ ਲਿਆ ਦੋ ਘੰਟੇ ਛੇ ਮਿੰਟ ਦੇ ਵਿੱਚ। ਇੱਧਰ ਬਜਰੰਗ ਬਲੀ ਜੀ ਦੀ ਬੜੀ ਸੁੰਦਰ ਮੂਰਤੀ ਆ ਤੇ ਦੇਖੋ ਕਿੰਨੀ ਵਧੀਆ ਲੱਗ ਰਹੀ ਆ। ਤੇ ਉਹ ਜਾ ਰਿਹਾ ਆਪਣੇ ਨਾਲ ਵਾਲਾ ਵੀਰ ਤੇ ਆਹ ਮੰਦਰ ਆ ਬਜਰੰਗ ਬਲੀ ਦਾ। ਲਓ ਵੀ, ਆਪਾਂ ਰੋਪੜ ਕ੍ਰਾਸ ਕਰਦੇ ਕਰਦੇ ਹੁਣ ਆਪਾਂ ਪੈ ਗਏ ਸੀ ਚਮਕੌਰ ਸਾਹਿਬ ਵਾਲੀ ਸੜਕ, ਜਿਹੜੀ ਨਹਿਰੋ ਨਹਿਰ ਜਾ ਰਹੇ ਆ। ਤੇ ਗੱਲ ਕਰੀਏ ਆਪਾਂ ਟਾਈਮ ਦੀ, ਦਸ ਵੱਜ ਕੇ ਛੱਤੀ ਮਿੰਟ ਹੋ ਗਏ। ਤੇ ਜੇ ਸਫ਼ਰ ਦੀ ਗੱਲ ਕਰੀਏ ਤਾਂ ਸਫ਼ਰ ਵੀ ਦੱਸ ਦਿੰਦੇ ਆਪਾਂ ਕਿੰਨਾ ਦਾ ਗੱਲ ਹੈ ਬਈ। ਓਹ ਯਾਰ, ਜ਼ੁਕਾਮ ਨੇ। ਸੰਤਾਲੀ ਕਿਲੋਮੀਟਰ ਸਫ਼ਰ ਤੈਅ ਕਰ ਲਿਆ ਦੋ ਘੰਟੇ ਅਠੱਤੀ ਮਿੰਟ ਦੇ ਵਿੱਚ। ਤੇ ਆ ਬਾਈ ਨਾਲ ਵਾਲਾ ਗੈਰੀ ਵੀਰ। ਕਰਦੇ ਕਰਦੇ ਆਪਾਂ ਪਹੁੰਚ ਗਏ ਚਮਕੌਰ ਸਾਹਿਬ ਤੋਂ ਥੋੜਾ ਜਿਹਾ ਅੱਗੇ। ਯਾਰ, ਉਰੇ ਨਾ ਸਾਡੀ ਕੱਲ ਉਹ ਡਿੱਗੀ ਸੀਗੀ, ਜਿਹੜੀ ਆਪਾਂ ਕੀ ਕਹਿੰਦੇ ਨੇ ਉਹਨੂੰ, ਮਾਈਕ ਨਹੀਂ ਲਾਉਂਦੇ ਉਹਦੇ ਪਿੱਛੇ ਲਾ ਦਿੰਦੀ ਆ ਸੀ ਟਾਈਪ ਦੀ ਆਈਫੋਨ ਦੇ ਪਿੱਛੇ, ਉਹ ਕੱਲ ਉਹਦੇ ਡਿੱਗੀ। ਹੁਣ ਅਸੀਂ ਦੇਖ ਰਹੇ ਸੀ, ਅਸੀਂ ਸਪੈਸ਼ਲ ਇਹ ਰਸਤੇ ਆਏ ਸੀ ਵੀ ਉਹ ਸਰ ਸਾਨੂੰ ਮਿਲ ਜਾਵੇ, ਪਰ ਫਿਲਹਾਲ ਮਿਲੀ ਹੈ ਨਹੀਂ। ਤੇ ਹੁਣ ਪਤਾ ਨਹੀਂ, ਹਾਂ, ਪਤਾ ਨਹੀਂ ਲੱਗਣਾ ਜੇ ਦੂਜਾ ਝਾੜੂ ਆਇਆ ਫਿਰ ਤਾਂ ਕੀ ਮਿਲਣੀ ਆ।
ਉਹ ਕਿਨੇ ਝਾੜੂ ਝੂੜੂ ਮਾਰਿਆ ਜਾਂ ਤਾਂ ਲੈ ਗਿਆ ਬੰਦਾ ਜਾਂ ਵਿੱਚੇ ਰੁਲ ਗਈ ਇੱਥੇ।
ਚਲੋ ਕੋਈ ਚੱਕਰ ਨਹੀਂ, ਇਹ ਵੀ ਇੱਕ ਸਫ਼ਰ ਦਾ ਹਿੱਸਾ ਹੁੰਦਾ ਤੇ ਕੋਈ ਗੱਲ ਨਹੀਂ, ਦੇਖਦੇ ਆ।
ਗੱਲ ਐ ਮਿਲਦੀ ਔਖੀ ਆ ਨਾ।
ਹਾਂ, ਇਹ ਕੋਈ ਚੱਕਰ ਨਹੀਂ ਹੈਗਾ ਵੀ ਸਾਡੀ ਖੋ ਗਈ, ਡਿੱਗ ਗਈ। ਅਸਲ 'ਚ ਦੋ ਸੈੱਟ ਹੁੰਦੇ ਆ, ਦੋਨੇ ਹੀ ਨਹੀਂ ਮਿਲ ਰਹੇ। ਇੱਕ ਅੱਧੀ ਡਿੱਗ ਜਾਂਦੀ ਚੱਲ ਚੱਲ ਜਾਂਦਾ, ਉਹ ਮਿਲਦੇ ਬਹੁਤ ਔਖੇ ਆ। ਲੁਧਿਆਣਾ ਵੀਰ ਕਹਿੰਦਾ ਸਾਰਾ ਗਾਤਾ, ਪਰ ਮਿਲੇ ਨਹੀਂ ਸੀਗੇ। ਤੇ ਚਲੋ ਕੋਈ ਚੱਕਰ ਨਹੀਂ। ਹੁਣ ਤੁਹਾਨੂੰ ਦਿਖਾਉਣੇ ਆਪਾਂ ਸਫ਼ਰ। ਸੱਠ ਕਿਲੋਮੀਟਰ ਸਫ਼ਰ ਕਰ ਲਿਆ ਪਰ ਇਹ ਤਿੰਨ ਘੰਟੇ ਇੱਕੀ ਮਿੰਟ ਦੇ ਵਿੱਚ। ਆਹ ਖੜੀ ਆ ਬਾਈ ਦੀ ਸਾਈਕਲ ਹੀ। ਗਰਮੀ ਯਾਰ ਹਾਲ ਹੋਇਆ ਪਿਆ। ਉਰੇ ਕੱਲ ਅਸੀਂ ਬਹਿ ਕੇ ਰੁਕੇ ਸੀਗੇ
ਪਰਸੋਂ।
ਪਰਸੋਂ, ਕੱਲ ਨਹੀਂ ਪਰਸੋਂ।
ਅਰੇ ਚੂਹੀ ਆ ਗਈ, ਚੂਹੀ। ਅਰੇ ਚੂਹੀ ਨਹੀਂ ਭਾਈ।
ਲਓ ਵੀ, ਸਫ਼ਰ ਕਰਦੇ ਕਰਦੇ ਪਹੁੰਚ ਗਏ ਆਪਾਂ ਗੁਰਦੁਆਰਾ ਝਾੜ ਸਾਹਿਬ ਤੇ ਤੁਹਾਨੂੰ ਹੁਣ ਕਰਾਉਣਾ ਗੁਰਦੁਆਰਾ ਝਾੜ ਸਾਹਿਬ ਦੇ ਦਰਸ਼ਨ। ਇੱਧਰ ਨੂੰ ਮੁੜ ਕੇ ਇਹ ਆ ਗੁਰਦੁਆਰਾ ਝਾੜ ਸਾਹਿਬ।
ਆ ਕਰ ਗਏ ਆਪਾਂ ਐਂਟਰ ਗੁਰਦੁਆਰਾ ਸਾਹਿਬ ਦੇ ਅੰਦਰ। ਹੁਣ ਆਪਾਂ ਲਾਉਣੇ ਆ ਪਾਰਕਿੰਗ ਤੇ ਸਾਈਕਲ। ਕੋਲਡ ਨੇ ਯਾਰ ਸਫ਼ਰ ਦਾ ਆਨੰਦ ਹੀ ਖਰਾਬ ਕਰਿਆ ਪਿਆ। ਉਹ ਵੀ ਆ ਖੜੇ ਆਪਣੇ ਦੋਨੇ ਸਾਈਕਲ ਤੇ ਗੁਰਦੁਆਰਾ ਝਾੜ ਸਾਹਿਬ। ਅੱਜ ਆਪਾਂ ਨੇ ਸਭ ਤੋਂ ਪਹਿਲਾਂ ਲੰਗਰ ਛਕਿਆ ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਪਈ ਸੀ, ਤੇ ਪਹਿਲਾਂ ਪੰਗਤ ਕਰੀ ਤੇ ਹੁਣ ਆਪਾਂ ਕਰਨ ਜਾ ਰਹੇ ਹਾਂ ਸੰਗਤ। ਬਸ ਜੁੜੇ ਰਹੋ ਇੱਦਾਂ ਹੀ। ਲਓ ਜੀ, ਦੀਵਾਲੀ ਕਰਕੇ ਨਾ ਸੇਵਾ ਚੱਲ ਰਹੀ ਆ, ਸਾਫ ਸਫਾਈ। ਲਓ ਵੀ ਮਿੱਤਰੋ, ਸਫ਼ਰ ਕਰਦੇ ਕਰਦੇ ਆਪਾਂ ਸਫ਼ਰ ਕਰ ਲਿਆ ਸਤਾਹਠ ਕਿਲੋਮੀਟਰ ਤਿੰਨ ਘੰਟੇ ਇਕਵੰਜਾ ਮਿੰਟ ਦੇ ਵਿੱਚ। ਤੇ ਉਹ ਜਾ ਰਿਹਾ ਸਾਹਮਣੇ ਗੈਰੀ ਬਾਈ, ਤੇ ਆਪਾਂ ਜਾ ਰਹੇ ਨਹਿਰੋ ਨਹਿਰ। ਆਪਾਂ ਬਾਈ ਨੇ ਲੰਘ ਜਾਣਾ, ਗੈਰੀ ਬਾਈ ਨੇ ਸਮਰਾਲੇ ਨੂੰ, ਨਹੀਂ ਖੰਨੇ ਨੂੰ ਨਿਕਲ ਜਾਣਾ ਵਾ। ਲਓ ਵੀ ਸਫ਼ਰ ਕਰਦੇ ਕਰਦੇ ਆਪਾਂ ਸਫ਼ਰ ਕਰ ਲਿਆ ਸਤਾਹਠ ਕਿਲੋਮੀਟਰ, ਤੇ ਸਫ਼ਰ ਕਰਦੇ ਉਹ ਜਾ ਰਿਹਾ ਗੈਰੀ ਬਾਈ। ਗੈਰੀ ਬਾਈ ਨੇ ਲੁਧਿਆਣੇ ਨੂੰ ਹੋ ਕੇ ਨਿਕਲ ਜਾਣਾ, ਆਪਾਂ ਚਲੇ ਜਾਣਾ ਸਮਰਾਲੇ ਤੋਂ ਸਿੱਧਾ ਖੰਨਾ, ਖੰਨੇ ਤੋਂ ਸਿੱਧਾ ਆਪਾਂ ਪਿੰਡ Jarg. Jarg ਪਿੰਡ ਰਹਿ ਗਿਆ ਆਪਣਾ ਰੋ ਅਠੱਤੀ ਕਿਲੋਮੀਟਰ ਦੂਰ, ਤੇ ਸਤਾਹਠ ਕਿਲੋਮੀਟਰ ਪਰ ਸਫ਼ਰ ਤੈਅ ਕਰ ਲਿਆ, ਬਾਕੀ ਲੱਗੇ ਹੋਏ ਆ। ਲਓ ਜੀ ਬਈ, ਆਪਾਂ ਝਾੜ ਸਾਹਿਬ ਗੁਰਦੁਆਰੇ ਤੋਂ ਸਫ਼ਰ ਕਰਕੇ ਹੁਣ ਆਪਾਂ ਸਮਰਾਲੇ ਕੋਲ ਪਹੁੰਚ ਗਏ, ਆਪਣਾ ਸਮਰਾਲੇ ਨੂੰ ਰਾਹ ਜਾਂਦਾ। ਤੇ ਨਾਲ ਆਪਣਾ ਗੈਰੀ ਵੀਰ, ਗੈਰੀ ਵੀਰ ਨੇ ਨਿਕਲ ਜਾਣਾ ਆਪਣਾ ਇੱਧਰੋਂ ਲੁਧਿਆਣੇ ਵੱਲ ਨੂੰ, ਤੇ ਆਪਾਂ ਇੱਥੋਂ ਜਾਵਾਂਗੇ ਸਮਰਾਲਾ, ਖੰਨਾ ਤੇ ਸਿੱਧਾ ਆਪਣਾ ਪਿੰਡ Jarg. ਤੇ ਬਹੁਤ ਵਧੀਆ ਰਿਹਾ। ਬਾਕੀ ਆਪਾਂ ਗੈਰੀ ਵੀਰ ਤੋਂ ਪੁੱਛਦੇ ਹਾਂ ਵੀ ਸਫ਼ਰ ਕਿਵੇਂ ਰਿਹਾ। ਗੈਰੀ ਵੀਰ, ਸਫ਼ਰ ਬਾਰੇ ਕੋਈ ਫੀਡਬੈਕ, ਕਿਵੇਂ ਰਿਹਾ ਆਪਣਾ ਸਫ਼ਰ?
ਸਫ਼ਰ ਪੂਰਾ ਆਨੰਦਮਈ, ਆਨੰਦਮਈ ਤੇ ਰਾਹ ਵੀ ਆਨੰਦਮਈ ਸੀਗਾ।
ਆਨੰਦਮਈ ਰਿਹਾ ਬਾਈ। ਨਾ ਵੀ ਆਨੰਦਮਈ ਰਿਹਾ। ਆਪਾਂ ਗਏ ਵੀ ਆਨੰਦਪੁਰ ਸੀ, ਆਨੰਦ ਆ ਮੂਹਰੇ, ਆਨੰਦ ਆ ਗਿਆ ਮੂਹਰੇ ਬਸ।
ਹਾਂ, ਕਿਉਂਕਿ ਆਨੰਦ, ਹਾਂ ਆਨੰਦ ਆ ਗਿਆ, ਕਿਉਂਕਿ ਰਾਹ ਦੇ ਉੱਪਰ ਨਾ ਦਰਖਤ ਬਹੁਤ ਨੇ, ਥੋੜ੍ਹੀ ਜਿਹੀ ਐਨਰਜੀ ਘੱਟ ਲੱਗਦੀ ਆ, ਥੋੜ੍ਹੀ ਜਿਹੀ ਛਾਂ ਰਹਿੰਦੀ ਆ ਤੇ ਐਨਰਜੀ ਘੱਟ ਲੱਗਦੀ ਆ।
ਹਾਂ, ਇਹ ਤਾਂ ਗੱਲ ਹੈ। ਹਾਂ, ਸਹੀ ਗੱਲ ਆ, ਸਫ਼ਰ
ਤੇ ਬਾਕੀ ਬੰਦਾ ਪਾਣੀ ਪੀਂਦਾ ਰਵੇ ਹਨਾ ਬੰਦਾ, ਤੇ ਸਹੀ ਰਹਿੰਦਾ ਵਾ, ਘੁੱਟ ਘੁੱਟ ਕਰਕੇ ਪੀਂਦਾ ਰਵੇ।
ਸਹੀ ਗੱਲ ਆ। ਬਸ ਕਾਹਲੀ ਨਾ ਕਰੋ, ਆਨੰਦ ਲੈਂਦੇ ਜਾਓ, ਜੋ ਵੀ ਤੁਸੀਂ ਕੁਦਰਤ ਨਾਲ ਗੱਲਾਂ ਕਰਦੇ ਜਾਓ, ਤੇ ਸਫ਼ਰ ਪਤਾ ਨਹੀਂ ਲੱਗਦਾ ਕਿਵੇਂ ਤੇ ਕਦੋਂ ਨਿਕਲ ਜਾਂਦਾ।
ਹਾਂ, ਬਾਕੀ ਜਿੱਥੇ ਇੱਕ ਪੈਡਲ ਮਾਰਨੇ ਨੂੰ ਇੱਕ ਸਾਰ ਹੀ ਮਾਰੋ, ਜਿੱਥੇ ਉਤਰਾਈ ਜੀ ਹੈਗੀ ਆ ਥੋੜਾ ਜਿਹਾ ਭਜਾਉਣਾ, ਉੱਥੇ ਥੋੜਾ ਜਿਹਾ ਤੁਸੀਂ ਮਾਰ ਸਕਦੇ ਵੀ ਥੋੜਾ ਜਿਹਾ ਹਨਾ ਪੈਡਲ, ਬਾਕੀ ਜਿੱਥੇ ਨਹੀਂ ਨਾਰਮਲ ਚੱਲੋ।
ਹਾਂ ਹਾਂ, ਜਿੱਥੇ ਜ਼ੋਰ ਲੱਗਦਾ ਮਤਲਬ ਉੱਥੇ ਜ਼ੋਰ ਲਾਓ, ਜਿੱਥੇ ਜ਼ੋਰ ਨਹੀਂ ਲੱਗਦਾ ਉੱਥੇ ਤੁਸੀਂ ਬਾਹਲਾ ਉਹ ਨਾ ਕਰੋ, ਨਜ਼ਾਰੇ ਨਾਲ ਚੱਲੋ, ਠੀਕ ਆ।
ਹਾਂ ਬਿਲਕੁਲ ਬਿਲਕੁਲ।
ਤੇ ਚਲੋ ਮਿਲਦੇ ਆ ਫਿਰ ਗੈਰੀ ਵੀਰ ਜੀ, ਠੀਕ ਆ, ਓਕੇ, ਮਿਲਦੇ ਆ ਫਿਰ ਆਪਾਂ, ਤੇ ਅਗਲਾ ਸਫ਼ਰ ਵੀ ਕਰਦੇ ਜਲਦੀ ਹੈ ਨਾ।
ਠੀਕ ਆ ਜੀ, ਓਕੇ ਜੀ, ਠੀਕ ਆ, ਜ਼ਰੂਰ ਜ਼ਰੂਰ।
ਠੀਕ। ਲਓ ਯਾਰ, ਸਾਈਕਲ ਤੇ ਸਫ਼ਰ ਪੰਜਾਬ ਦਾ, ਤੇ ਉੱਧਰ ਖੜਾ ਗੈਰੀ ਵੀਰ ਦਾ ਸਾਈਕਲ। ਲਓ ਵੀ ਆਪਾਂ ਪਹੁੰਚ ਗਏ ਖੰਨੇ। ਖੰਨੇ ਆ ਗਏ ਆਪਾਂ, ਸਮਰਾਲਾ ਰੋਡ ਵਾਲਾ ਪੁਲ ਆਪਾਂ ਉੱਤਰ ਕੇ ਪਿੱਛੋਂ ਰੋਡ ਉੱਤਰ ਕੇ ਆਏ ਆ, ਹੁਣ ਆ ਗਏ ਆਪਾਂ ਖੰਨੇ। ਖੰਨੇ ਤੋਂ ਆਪਣਾ ਪਿੰਡ ਰਹਿ ਗਿਆ ਸਿਰਫ ਵੀਹ ਕਿਲੋਮੀਟਰ, ਤੇ ਟ੍ਰੈਫਿਕ ਵੀ ਬਹੁਤ ਆ, ਕੁਛ ਦੀਵਾਲੀ ਕਰਕੇ ਨਾ ਇਕੱਠ ਕਾਫੀ ਆ, ਤੇ ਥੋੜੇ ਦਿਨ ਰਹਿ ਗਏ ਦੀਵਾਲੀ ਨੂੰ ਵੀ, ਤੇ ਬਸ ਜੁੜੇ ਰਹੋ ਇਦਾਂ ਹੀ ਨਾਲ। ਆਪਾਂ ਸਮਰਾਲਾ ਪੁਲ ਪਾਰ ਕਰਕੇ ਆਪਾਂ ਪਹੁੰਚ ਗਏ Jarg ਚੌਂਕ ਵਾਲਾ, ਆਪਣੇ ਪਿੰਡ ਵਾਲਾ ਪੁਲ, ਜਿੱਧਰ ਨੂੰ ਰਾਹ ਆਂਦਾ ਮਲੇਰਕੋਟਲੇ ਵੱਲ। ਤੇ ਇਹ ਰੋਡ ਆਪਾਂ ਨੂੰ ਪੈ ਗਿਆ ਇੱਥੋਂ ਪੈਣ ਆਪਣਾ ਪਿੰਡ ਵੀਹ ਕਿਲੋਮੀਟਰ, ਤੇ ਇੱਧਰ ਨੂੰ ਸਮਰਾਲਾ ਚੌਂਕ ਆ ਜਾਂਦਾ, ਆਪਾਂ ਨੇ ਜਾਣਾ ਇੱਧਰ ਨੂੰ, ਤੇ ਇੱਧਰ ਨੂੰ ਮੁੜ ਕੇ ਮੁੜ ਕੇ ਮੁੜ ਕੇ ਆ ਗਿਆ ਆਪਣਾ ਪਿੰਡ ਵਾਲਾ ਰੋਡ। ਤੇ ਮਲੇਰਕੋਟਲਾ ਰਹਿ ਗਿਆ ਬਿਆਲੀ ਕਿਲੋਮੀਟਰ, ਪਰ ਆਪਾਂ ਮਲੇਰਕੋਟਲਾ ਨਹੀਂ ਜਾਣਾ, ਪਰਾਂ Jarg ਜਾਣਾ। ਬਠਿੰਡਾ ਹੈਗਾ ਇੱਕ ਸੌ ਸੱਠ ਕਿਲੋਮੀਟਰ, ਸੰਗਰੂਰ ਹੈਗਾ ਚੁਹੱਤਰ। ਤੇ ਹੌਲੀ ਚੱਲੋ, ਕਹਿੰਦੇ ਅੱਗੇ ਆਬਾਦੀ ਖੇਤਰ ਹੈ ਭਾਈ, ਸਾਡਾ ਤਾਂ ਪਹਿਲਾਂ ਹੀ ਹੌਲੀ ਚੱਲਦਾ ਹੁਣ। ਤੇ ਸ਼ਹਿਰ ਦੇ ਵਿੱਚ ਰੌਣਕ ਬਹੁਤ ਆ, ਆਪਾਂ ਜਿਹੜੇ ਵੀ ਸ਼ਹਿਰ ਦੇ ਵਿੱਚ ਆਇਆ ਹੁਣ, ਜਿਵੇਂ ਅਨੰਦਪੁਰ ਸਾਹਿਬ ਹੋ ਗਿਆ ਹਨਾ, ਰੋਪੜ ਵੀ ਸੀਗੀ ਕਾਫੀ, ਤੇ ਖੰਨਾ, ਸਮਰਾਲਾ ਤੇ ਤਿਉਹਾਰਾਂ ਕਰਕੇ ਨਾ ਕਾਫੀ ਰੌਣਕ ਆ। ਲਓ ਵੀ ਸਫ਼ਰ ਕਰਦੇ ਕਰਦੇ ਆਪਾਂ ਪਹੁੰਚ ਗਏ ਇਸ ਤੋਂ ਥੋੜ੍ਹਾ ਜਿਹਾ ਪਿੱਛੇ ਆ, ਮਤਲਬ ਆਪਣਾ ਪਿੰਡ ਰੋ ਰਹਿ ਜਾਂਦਾ ਤੇ ਦਸ ਕੁ ਕਿਲੋਮੀਟਰ ਕਹਿ ਸਕਦੇ ਆ। ਤੇ ਉੱਧਰੋਂ ਬਾਈ ਆਪਣਾ ਨਾਲ ਵਾਲਾ ਹੋ ਗਿਆ ਸੀ ਉਸ ਨੂੰ ਲੁਧਿਆਣੇ ਵੱਲ ਨੂੰ, ਤੇ ਆਪਾਂ ਸਮਰਾਲਾ ਖੰਨਾ, ਖੰਨੇ ਤੋਂ Jarg ਪਹੁੰਚਣ ਵਾਲੇ ਆ ਬਸ ਆਪਾਂ। ਤੇ ਮੈਨੂੰ ਲੱਗਦਾ ਆਪਾਂ ਸਾਢੇ ਕੁ ਪੰਜ ਵਜੇ ਤੱਕ ਪਹੁੰਚ ਜਾਂਗੇ, ਪੰਜ ਤੋਂ ਪਹਿਲਾਂ, ਪੰਜ ਪੰਦਰਾਂ ਵੀਹ ਤੇ ਹੀ ਪਹੁੰਚ ਜਾਂਗੇ। ਤੇ ਬਸ ਜੁੜੇ ਰਹੋ, ਬਹੁਤ ਤੁਹਾਡਾ ਧੰਨਵਾਦ। ਲਓ ਵੀ ਆਪਾਂ ਨੇ ਸੌ ਕਿਲੋਮੀਟਰ ਸਫ਼ਰ ਪੂਰਾ ਕਰ ਲਿਆ, ਤੇ ਪੰਜ ਘੰਟੇ ਤਰਵੰਜਾ ਮਿੰਟ ਦੇ ਵਿੱਚ ਸੌ ਕਿਲੋਮੀਟਰ ਸਫ਼ਰ, ਤੇ ਆਪਾਂ ਪਹੁੰਚਣ ਵਾਲੇ ਆ ਬਸ ਇਸੜੂ। ਤੇ ਲਓ ਵੀ ਆਪਾਂ ਸਫ਼ਰ ਕੰਪਲੀਟ ਕਰਕੇ ਪਹੁੰਚ ਗਏ ਪਿੰਡ Jarg, ਤੇ ਸਫ਼ਰ ਬਹੁਤ ਵਧੀਆ ਰਿਹਾ, ਤੇ ਥਕਾਵਟ ਥਕੂਵਟ ਕੁਛ ਨਹੀਂ ਹੋਈ, ਸਭ ਕੁਛ ਓਕੇ ਰਿਪੋਰਟ ਆ। ਬਸ ਥੋੜਾ ਜ਼ੁਕਾਮ ਨੇ ਜ਼ਰੂਰ ਤੰਗ ਕਰਿਆ ਯਾਰ, ਇਹ ਪਤਾ ਨਹੀਂ ਕਿਵੇਂ ਹੋ ਗਿਆ, ਇੰਨੇ ਸਫ਼ਰ ਕਰਿਆ ਅੱਗੇ ਕਦੇ ਨਹੀਂ ਹੋਇਆ, ਇਹ ਫਸਟ ਟਾਈਮ ਹੋਇਆ। ਸੈਰ ਸਵੇਰੇ ਠੰਡੇ ਪਾਣੀ ਨਾਲ ਨਹਾ ਕੇ ਇੱਕੋ ਲੱਤ ਸਾਈਕਲ ਹੀ ਚਲਾ ਲਈ ਆਪਾਂ ਨੇ, ਹਵਾ ਹਵਾ ਲੱਗ ਗਈ ਹੈ ਨਾ। ਬਾਕੀ ਸਭ ਯਾਤਰਾ ਪੂਰੀ ਓਕੇ ਰਹੀ, ਤੇ ਮਸਤ ਪਹੁੰਚ ਗਏ ਆਪਾਂ।
ਹਾਂਜੀ, ਜਿਹੜੇ ਵੀ ਆਪਣੇ ਸੱਜਣ ਮੇਰੇ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਤੇ ਆਪਾਂ ਸਫ਼ਰ 'ਤੇ ਟਾਈਮ 'ਤੇ ਘਰੇ ਆ ਗਏ ਸੀਗੇ ਅਤੇ ਸਫ਼ਰ ਬਹੁਤ ਵਧੀਆ ਰਿਹਾ। ਅਤੇ ਸਭ ਤੋਂ ਵੱਡੀ ਗੱਲ ਆਪਣੀ ਸਾਈਕਲ ਦੀ ਹੁੰਦੀ ਆ, ਉਹ ਆਪਣਾ ਬਹੁਤ ਜ਼ਿਆਦਾ ਸਾਥ ਦੇ ਰਿਹਾ। ਉਹਤੇ ਕੋਈ ਟਾਇਰ ਪੈਂਚਰ ਨਹੀਂ, ਕੁਛ ਵੀ ਨਹੀਂ ਹੋਇਆ ਬਾਬੇ ਦੀ ਕਿਰਪਾ ਨਾਲ। ਆਪਾਂ ਪਹਿਲਾਂ ਛੇ ਸੱਤ ਦਿਨ ਦਾ ਪੰਜਾਬ ਦਾ ਸਫ਼ਰ ਕਰ ਰਹੇ ਸੀ, ਉਹ ਵੀ ਕਰਿਆ। ਉਸ ਤੋਂ ਬਾਅਦ ਆਪਾਂ ਫਤਿਹਗੜ੍ਹ ਸਾਹਿਬ ਗਏ ਵੀ ਗਏ ਸੀਗੇ ਅਤੇ ਲੋਕਲ ਵੀ ਚਲਾਉਂਦੇ ਰਹਿੰਦੇ ਹਾਂ। ਅਤੇ ਅੱਜ ਆਪਾਂ ਗਏ ਸੀ ਅਨੰਦਪੁਰ ਸਾਹਿਬ ਵੀ ਗਏ ਸੀ। ਆਪਾਂ ਨੂੰ ਦੋ ਦਿਨ ਦਾ ਸਫ਼ਰ ਸੀਗਾ, ਪਹਾੜੀ ਇਲਾਕੇ ਸੀਗੇ, ਰੋਡ ਵੀ ਤੁਹਾਨੂੰ ਪਤਾ ਉੱਪੜ ਖੁੱਪੜ ਵਾਲੇ ਹੁੰਦੇ ਸੀ, ਪਰ ਫਿਰ ਵੀ ਸਾਈਕਲ ਉੱਦਾਂ ਦਾ ਹੀ ਉੱਦਾਂ ਰਿਹਾ, ਜਿੱਦਾਂ ਮਤਲਬ ਹਵਾ ਪਾਈ ਹੋਈ ਨਹੀਂ, ਕੁਛ ਵੀ ਨਹੀਂ, ਓਕਣ ਹੀ ਰਿਹਾ। ਅਤੇ ਸਾਰੇ ਜਣੇ ਨਾ ਵੀਡੀਓ ਜ਼ਰੂਰ ਦੇਖੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹਨੇ ਚੈਨਲ ਨਾਲ ਨਹੀਂ ਜੁੜੇ, ਆਪਣੇ ਚੈਨਲ ਨਾਲ ਜੁੜੋ ਅਤੇ ਸਾਰਿਆਂ ਨੇ ਕਮੈਂਟ ਕਰਕੇ ਕਮੀਆਂ ਦੱਸਿਆ ਕਰੋ, ਜਿਹੜੀ ਚੀਜ਼ ਨਹੀਂ ਵਧੀਆ ਲੱਗਦੀ ਜਾਂ ਜਿੱਥੇ ਗਲਤੀ ਹੁੰਦੀ ਆ ਤਾਂ ਉਹ ਜ਼ਰੂਰ ਦੱਸਿਆ ਕਰੋ ਅਤੇ ਆਪਾਂ ਅੱਗੇ ਤੋਂ ਵਧੀਆ ਕਰਦੇ ਰਹਾਂਗੇ, ਹੈ ਨਾ। ਅਤੇ ਕਿਉਂਕਿ ਆਪਾਂ ਨਵੀਂ ਨਵੀਂ ਸ਼ੁਰੂਆਤ ਕਰੀ ਆ ਅਤੇ ਤੁਸੀਂ ਤਾਂ ਚਲੋ ਦੇਖਦੇ ਰਹਿੰਦੇ ਹੋ ਬਲੌਗ ਸਾਰੇ, ਹੋਰ ਵੀ ਦੇਖਦੇ ਹੋਵੋਗੇ। ਅਤੇ ਕਮੀ ਪੇਸ਼ੀ ਮੈਨੂੰ ਜ਼ਰੂਰ ਦੱਸਿਆ ਕਰੋ ਅਤੇ ਮੈਂ ਵੀ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਵੀ ਵੱਧ ਤੋਂ ਵੱਧ ਵਧੀਆ ਬਣਾਵਾਂ ਅਤੇ ਸਹੀ ਕਰਾਂ ਅਤੇ ਇਤਿਹਾਸ ਦੱਸਦਾ ਰਹਾਂ, ਯਾਤਰਾ ਬਾਰੇ ਦੱਸਦਾ ਰਿਹਾ। ਅਤੇ ਬਸ ਜੁੜੇ ਰਹੋ ਬਸ ਤੁਸੀਂ ਇੱਦਾਂ ਹੀ ਆਪਣੇ ਨਾਲ, ਆਪਾਂ ਬਹੁਤ ਕੁਛ ਕਰਨਾ ਹਾਲੇ, ਬਸ ਤੁਸੀਂ ਦੇਖੀ ਜਾਇਓ, ਆਪਾਂ ਤੁਹਾਨੂੰ ਪੂਰਾ ਘੁਮਾ ਦੇਣਾ ਕੰਮ ਪੂਰਾ।